ਜਦੋਂ ਗੁਰੂ ਦੀ ਕਿਰਪਾ ਹੋ ਜਾਂਦੀ ਹੈ ਤਾਂ ਪਰਮਾਤਮਾ ਕਵਾੜ ਖੋਲ੍ਹ ਕੇ ਇਸ ਜੀਵ ਨੂੰ ਆਪਣੇ ਚਰਨਾਂ ਨਾਲ ਜੋੜ ਲੈਂਦਾ ਹੈ। ਸਾਖਸ਼ਾਤ ਰੂਪ ਵਿੱਚ ਇਸ ਇਸ ਨੂੰ ਆਪਣੇ ਦੀਦਾਰੇ ਬਖਸ਼ ਦਿੰਦਾ ਹੈ। ਤੇ ਭਾਗਾਂ ਵਾਲੇ, ਜਿਹੜੇ ਪਰਮਾਤਮਾ ਤੋਂ ਵਿੱਥ ਪਾਉਣ ਵਾਲੇ ਪਰਦੇ ਨੇ, ਉਹ ਸਾਰੇ ਹੀ ਖਤਮ ਕਰ ਦਿੰਦਾ ਹੈ। ਪਰ ਇਹ ਜਿਹੜਾ ਜੀਵ ਹੈ, ਇਹ ਬੰਦਾ ਹੈ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਘਟਾਂ ਘਟਾਂ ਦੇ ਵਿੱਚ ਵਸਦਾ ਨਹੀਂ ਜਾਣਦਾ। ਜਦੋਂ ਗੁਰੂ ਦੀ ਕਿਰਪਾ ਹੋ ਜੇ, ਫਿਰ ਇਹ ਘਟਾਂ ਘਟਾਂ ਦੇ ਵਿੱਚ ਜਾਣਦਾ, ਵਸਦਾ ਜਾਣ ਲੈਂਦਾ ਹੈ। ਤੇ ਸਤਿਗੁਰੂ ਗੁਰਬਾਣੀ ਵਿੱਚ ਕਹਿੰਦੇ ਨੇ, ਘਰ ਘਰ ਵਸੇ ਜਾਣੈ ਥੋਰਾ, ਹੈ ਕੋਈ ਸਾਜਨ ਪਰਦਾ ਤੋਰਾ। ਜਦੋਂ ਫਿਰ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਤੋਂ ਵਿੱਥ ਪਾਉਣ ਵਾਲੇ ਪਰਦੇ ਖਤਮ ਕਰ ਦਿੰਦਾ ਹੈ, ਤੋੜ ਦਿੰਦਾ ਹੈ, ਤੇ ਭਾਗਾਂ ਵਾਲਿਓ, ਸਭ ਕੁਛ ਹੀ ਨਾਸ਼ ਹੋ ਜਾਂਦਾ ਹੈ, ਵਿਸ਼ੇ ਵਿਕਾਰਾਂ ਦਾ ਨਾਸ਼ ਹੋ ਜਾਂਦਾ ਹੈ, ਦੂਰੀ ਪਾਉਣ ਵਾਲੇ ਜਿਹੜੇ ਰੋਗ ਨੇ, ਹਉਮੈ ਵਰਗੇ, ਸਭ ਕੁਛ ਨਾਸ਼ ਹੋ ਜਾਂਦੇ ਨੇ, ਤੇ ਪਰਮਾਤਮਾ ਜਿਹੜਾ ਹੈ ਫਿਰ ਮਨ ਵਿੱਚ ਵਸ ਜਾਂਦਾ ਹੈ। ਇਹ ਮਨੁੱਖ ਪਰਮਾਤਮਾ ਨੂੰ ਫਿਰ ਆਪਣਾ ਸਮਝਣ ਲੱਗ ਜਾਂਦਾ ਹੈ, ਕਿਉਂਕਿ ਅਸਲ ਵਿੱਚ ਪਰਮਾਤਮਾ ਹੈ ਤੇ ਆਪਣਾ, ਆਪਾਂ ਬੇਗਾਨਾ ਸਮਝ ਰਹੇ ਹਾਂ। ਪਰ ਜਦੋਂ ਪਰਮਾਤਮਾ ਮਨ ਵਿੱਚ ਵਸ ਜਾਏ, ਪਰਮਾਤਮਾ ਤੋਂ ਵਿੱਥ ਪਾਉਣ ਵਾਲੇ ਜਿਹੜੇ ਵਿਸ਼ੇ ਵਿਕਾਰ ਨੇ, ਹਉਮੈ ਵਗੈਰਾ, ਇਹ ਗੁਰੂ ਦੀ ਕਿਰਪਾ ਨਾਲ ਖਤਮ ਹੋ ਜਾਣ, ਤੇ ਫਿਰ ਪਰਮਾਤਮਾ ਇਸ ਜੀਵ ਨੂੰ ਆਪਣਾ ਲੱਗਣਾ ਸ਼ੁਰੂ ਹੋ ਜਾਂਦਾ ਹੈ, ਆਪਣਾ ਸਮਝ ਲੈਂਦਾ।